ਸਾਥੀਓ, ਅੱਜ ਅਸੀਂ ਮਮਦੋਟ ਨਗਰ ਕਸਬੇ 'ਚ ਬੈਠੇ ਹੋਏ ਹਾਂ, ਜਿਹਦੇ 'ਚ ਨਗਰ ਪੰਚਾਇਤ ਦਾ ਹਲਕਾ ਬਣਿਆ ਹੈ ਨਾ, ਔਰ ਆਪਣੀ ਸਾਰਿਆਂ ਦੀ ਸੋਚ ਆ ਕਿ ਨਰੇਗਾ ਚੱਲੇ, ਹੈ ਨਾ। ਤੁਸੀਂ ਨਰੇਗਾ ਦਾ ਜੌਬ ਕਾਰਡ ਵੀ ਬਣਿਆ ਹੋਇਆ, ਜਿਹਦੇ ਵਿੱਚ ਨਹੀਂ ਸਾਰਾ ਜਿਹਦੇ 'ਚ ਲਿਖਿਆ ਹੋਇਆ
ਇੱਕ ਹੀ ਵਿਖਾਉਣ ਦੀ ਲੋੜ ਹੈ। ਇੱਕ ਵੇਖਣਾ ਹੀ ਲਿਖਣਾ ਹੀ।
ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ 2005, 2005 ਦਾ ਕਾਨੂੰਨ। ਬੈਕ ਸਾਈਡ ਤੇ ਲਿਖਿਆ ਹੋਇਆ ਹੈ, ਤੀਜੀ ਲਾਈਨ ਤੇ, ਹਰ ਘਰ ਹਰ ਸਾਲ 100 ਦਿਨ ਦਾ ਕੰਮ ਗਰੰਟੀ ਨਾਲ ਦੇਣਾ ਸਰਕਾਰ ਨੇ, ਠੀਕ ਹੈ। 2005 ਤੋਂ ਲੈ ਕੇ 2025 ਚੜ੍ਹਨ ਵਾਲਾ 3 ਮਹੀਨੇ ਘੱਟ ਨੇ, ਸਾਰਾ ਕਵਰ ਕਰ ਲਈ, 3 ਮਹੀਨੇ ਘੱਟ ਆ ਜੀ, ਹੈ ਨਾ। ਅਤੇ 20 ਸਾਲਾਂ 'ਚ ਚਾਰ ਸਰਪੰਚ, ਚਾਰ ਐਮਐਲਏ, ਚਾਰ ਐਮਪੀ ਬਦਲ ਜਾਂਦੇ ਆ, ਹੈ ਨਾ, ਪਰ ਕਿਸੇ ਨੇ ਕੰਮ ਨਹੀਂ ਚਲਾਇਆ, ਹੈ ਨਾ। ਜੇ ਤੁਹਾਡਾ ਕੰਮ ਸਹੀ ਤਰੀਕੇ ਨਾਲ ਚੱਲਦਾ ਤੇ ਤੁਹਾਡੇ ਹਰ ਘਰ ਦਾ 25 ਤੋਂ ਲੈ ਕੇ 30 ਹਜ਼ਾਰ ਹਰ ਸਾਲ ਹਰ ਘਰ 'ਚ ਆਉਣਾ ਸੀ, ਹੈ ਨਾ। ਇੱਕ ਘਰ ਦਾ, ਇੱਕ ਘਰ ਦਾ ਜੇ ਤੁਸੀਂ 19 ਸਾਲਾਂ ਨਾਲ ਜੋੜ ਲਾਓ ਤੇ 5,70,000 ਰੁਪਈਆ ਤੁਹਾਡਾ ਆਉਣਾ, ਪਰ ਲਾਗੂ ਨਹੀਂ ਕੀਤਾ, ਹੈ ਨਾ। ਉਸ ਤੋਂ ਬਾਅਦ ਇੱਕ ਸਰਕਾਰ ਦਾ ਕਾਨੂੰਨ ਆ ਕਿ ਜਿੱਥੇ 12,000 ਵੋਟ ਆ, ਉੱਥੇ ਨਗਰਪਾਲਿਕਾ ਬਣੇਗੀ, ਹੈ ਨਾ? ਪਰ ਨਗਰਪਾਲਿਕਾ ਮਮਦੋਟ ਦੇ ਵਿੱਚ ਐਸ ਕਾਨੂੰਨ ਤੋਂ ਬਾਅਦ ਚ ਬਣੀ ਹੈ। ਕਾਨੂੰਨ ਪਹਿਲੋਂ ਬਣਿਆ, ਹੈ ਨਾ? ਤੇ ਨਗਰਪਾਲਿਕਾ ਬਾਅਦ ਚ ਬਣੀ। ਭਾਰਤ ਸਰਕਾਰ ਵੱਲੋਂ ਕੋਈ ਇਹੋ ਜਿਹੀ ਚਿੱਠੀ ਨਹੀਂ ਆਈ ਕਿ ਤੁਹਾਡੇ ਨਗਰਪਾਲਿਕਾ 'ਚ ਕੰਮ ਨਹੀਂ ਚੱਲਣਾ। ਪਰ ਹੁਣ ਦਫ਼ਤਰਾਂ 'ਚ ਚਲੇ ਜਾਓ, ਸਰਪੰਚਾਂ ਕੋਲੇ ਚਲੇ ਜਾਓ, ਐਮਐਲਏ ਕੋਲੇ ਚਲੇ ਜਾਓ, ਉਹ ਹਵਾ 'ਚ ਹੀ ਕਹਿ ਦਿੰਦਾ ਜੀ ਨਰੇਗਾ ਨਹੀਂ ਚੱਲਣੀ। ਬੀਡੀਓ ਵੀ ਕਹਿ ਦਿੰਦਾ, ਹੈ ਨਾ। ਜੇ ਤਾਂ ਚਿੱਠੀ ਆਈ ਆ ਤੇ ਉਹਨਾਂ ਨੂੰ ਕਹੋ ਵਿਖਾਓ। ਉਹਦਾ ਦੂਸਰਾ ਹੱਲ ਹੈ ਕਿ ਤੁਹਾਡਾ ਆਹ ਏਰੀਆ ਹੈ ਦਿਹਾਤੀ ਏਰੀਆ, ਤੁਹਾਡੇ ਤੋਂ ਦਿਹਾਤੀ ਏਰੀਆ ਜਿਹੜਾ ਹੈਗਾ ਨਾ, ਦਿਹਾਤੀ ਐਮਐਲਏ ਵੋਟ ਲੈਂਦਾ ਹੈ ਨਾ।
ਦਿਹਾਤੀ।
ਤੇ ਇਹ ਹੈਗਾ ਨੈੱਟ ਤੋਂ ਚੱਕੋ, ਜਿਹਦੇ ਤੇ ਲਿਖਿਆ ਦਿਹਾਤੀ ਰੁਜ਼ਗਾਰ ਗਰੰਟੀ ਯੋਜਨਾ ਐਕਟ 2000।
ਗਰੀਬ।
ਗਰੀਬ ਏਰੀਆ ਹੈ ਨਾ। ਹੁਣ ਉੱਥੇ ਵੀ ਤੁਸੀਂ ਕਾਮਯਾਬ ਹੋ ਕਿ ਸਰਕਾਰ ਨੇ ਅਜੇ ਚਿੱਠੀ ਨਹੀਂ ਕੱਢੀ ਸਾਡੇ ਏਰੀਏ ਦੀ, ਹੈ ਨਾ। ਤੇ ਇੱਥੇ ਵੀ ਤੁਸੀਂ ਕਹੋ ਕਿ ਸੈਂਟਰ ਸਰਕਾਰ ਨੇ ਦਿਹਾਤੀ ਏਰੀਏ ਨੂੰ ਕੰਮ ਦਿੱਤਾ, ਦਿਹਾਤੀ ਕਾਨੂੰਨ ਆ, ਹੈ ਨਾ।
ਤੁਸੀਂ ਕਿਵੇਂ ਕਹਿ ਸਕਦੇ ਹੋ, ਹੈ ਨਾ? ਤੀਸਰੀ ਗੱਲ ਕਿ ਜਦੋਂ ਤੁਹਾਨੂੰ ਨਗਰਪਾਲਿਕਾ ਦੇ ਨਾਲ ਜੋੜਿਆ, ਤੁਹਾਡੀ ਕਿਸੇ ਨੇ ਆਮ ਇਜਲਾਸ ਕਰਾਇਆ? ਕਿਸੇ ਨੇ ਤੁਹਾਡਾ, ਕਿਸੇ ਨੇ ਸਹਿਮਤੀ ਲਈ ਕਿ ਤੁਹਾਡਾ ਏਰੀਆ ਬਈ ਇੱਧਰ ਜਾ ਰਿਹਾ, ਤੁਸੀਂ ਕਿਹੜੇ ਪਾਸੇ ਜਾਣਾ ਚਾਹੁੰਦੇ ਹੋ? ਇਹ ਧੱਕਾ ਹੈ, ਹੈ ਨਾ? ਧੱਕਾ ਨਹੀਂ ਚੱਲਣਾ। ਅਸੀਂ ਕਹਿਣਾ ਚਾਹੇ ਇਸ ਕਾਨੂੰਨ ਨੂੰ ਲਾਗੂ ਕਰੋ, ਇਹ ਸੈਂਟਰ ਦਾ ਬਣਿਆ ਹੈ ਤੇ ਪੰਜਾਬ ਸਰਕਾਰ ਦਾ ਕਾਨੂੰਨ ਆ ਕਿ ਨਗਰਪਾਲਿਕਾ ਦਾ 12,000 ਵੋਟ ਜਿੱਥੇ ਹੋਏ ਨਗਰਪਾਲਿਕਾ ਬਣੇਗੀ। ਤਾਂ ਸਾਡੀ ਵੋਟ ਆ, ਅਸੀਂ ਪਿੰਡ 'ਚ ਰਹਿਣਾ ਚਾਹੁੰਦੇ ਹਾਂ, ਅਸੀਂ ਨਹੀਂ ਨਗਰ ਕੌਂਸਲ ਭੰਗ ਕਰੋ। ਨਹੀਂ ਭੰਗ ਕਰਨੀ ਤੇ ਨਰੇਗਾ ਚਲਾਓ। ਮੰਗ ਕਰਨੀ ਹੈ, ਹੈ ਨਾ? ਮੰਗ ਕਰਨੀ ਹੈ। ਇਹਦੇ ਲਈ ਮੁੱਦਕੀ ਤੋਂ ਬਹੁਤ ਵੱਡਾ ਇਕੱਠ ਹੋਇਆ। ਅਖਬਾਰ ਦੀ ਕਟਿੰਗ ਤੁਹਾਨੂੰ ਦੇ ਕੇ ਜਾਵਾਂਗਾ, ਮੇਰੇ ਮੋਬਾਈਲ 'ਚ ਆ, ਦੇਖੋ। ਤਾਂ ਬੁੱਧਵਾਰ ਦਾ ਤੁਹਾਡੇ ਏਰੀਏ ਨੂੰ ਮੈਂ ਬੁਲਾਇਆ ਕਿ ADC ਨੇ ਇੱਕ ਲਿਸਟ ਬਣਾਉਣੀ ਆ, ਆਹ ਮੰਗ ਪੱਤਰ, ਆਹ ਜੌਬ ਕਾਰਡ ਨੰਬਰ ਦੀ ਫੋਟੋ ਕਾਪੀ, ਆਧਾਰ ਕਾਰਡ ਦੀ ਫੋਟੋ ਕਾਪੀ ਤੇ ਨਾਲ ਬੈਂਕ ਖਾਤੇ ਦੀ ਇੱਕ ਫਾਰਮ ਲੈ ਕੇ ਆਏ ਸਭ, ਉਹ ਪਹਿਲੇ ਭਰੇ ਕੇ ਲਿਸਟ ਬਣਾਈ, ਲਿਸਟ ਬਣਾਈ। ਜਦੋਂ ਲਿਸਟ ਬਣ ਗਈ, ਉੱਥੇ ਨਾਲ ADC ਦੇ ਖੜ੍ਹ ਕੇ ਫੋਟੋ ਖਿਚਾਵਾਂਗੇ, ਅਖਬਾਰ 'ਚ ਦੇਵਾਂਗੇ, ਉਹਨੂੰ ਕਹਾਂਗੇ ਮੁੱਖ ਮੰਤਰੀ ਨੂੰ ਲਿਖ, ਮੁੱਖ ਮੰਤਰੀ ਨੂੰ ਲਿਖ, ਇਹ ਕੰਮ ਪਾਸ ਕਰੋ। ਉਹ ਜਦੋਂ ਮੁੱਖ ਮੰਤਰੀ ਲਿਖੇਗਾ ਆਪਣੀ ਲੈਟਰ, ਉਹ ਅਖਬਾਰ 'ਚ ਵੀ ਆਏਗੀ ਜਿਵੇਂ ਆਹ ਆਈ ਹੈ, ਤਾਂ ਨਾਲ ਮੁੱਖ ਮੰਤਰੀ ਨੂੰ ਆਪਾਂ ਅਪਰੋਚ ਕਰਾਂਗੇ ਕਿ ਸਾਡਾ ਕੰਮ ਲੱਗ ਗਿਆ। ਜਿਹੜੀ ਗੱਲ ਤੇਰੀ ਪਸੰਦ ਆ, ਨਗਰਪਾਲਿਕਾ ਭੰਗ ਕਰਨੀ ਆ, ਕਰ, ਨਹੀਂ ਤਾਂ ਸਾਡਾ ਕੰਮ ਚਲਾਓ, ਹੈ ਨਾ? ਕੰਮ ਚਲਾਓ। ਇਹਦੇ ਨਾਲ ਭਾਈ ਸਾਹਿਬ ਜੀ ਜ਼ੋਰ ਲੱਗਣਾ ਹੈ, ਹੈ ਨਾ? ਜ਼ੋਰ ਲੱਗਣਾ ਨੇ, ਠੀਕ ਹੈ, ਪੂਰੇ ਜ਼ੋਰਾਂ ਦੇ ਨਾਲ। ਤਿੰਨ ਗੱਲਾਂ ਯਾਦ ਰੱਖ ਲਓ, ਤੁਹਾਨੂੰ ਬਹੁਤ ਲੋਕ ਗੱਲਾਂ ਬਣਾਉਣਗੇ, ਹੈ ਨਾ? ਗੱਲਾਂ ਕਰਨ ਵਾਲੇ ਤਾਂ ਪਹਿਲੋਂ, ਜਿਹਦੇ ਕੋਲੋਂ ਕੁਛ ਵੀ ਨਾ ਹੁੰਦਾ ਹੋਵੇ, ਕੁਛ ਸੌਰ ਦਾ ਨਾ ਹੋਵੇ, ਤੇ ਉਹ ਬੈਠੇ ਗੱਲਾਂ ਬਣਾਉਂਦਾ, ਹੈ ਨਾ? ਕੁਛ ਨਾ ਕੁਛ ਜੋ ਉਹਦੇ ਕੋਲੇ ਹੋਇਆ, ਉਹੀ ਦਊਗਾ ਤੁਹਾਨੂੰ। ਕਿਉਂ ਬਈ? ਜੋ ਹੋਇਆ ਉਹੀ ਚੱਲੂਗਾ। ਹੁਣ ਰਹਿ ਗਈ ਗੱਲ ਕਿ ਨਰੇਗਾ ਤੋਂ ਬਾਅਦ ਸਿਆਸੀ ਲੋਕਾਂ ਦੀ, ਹੈ ਨਾ? ਅਸੀਂ 76 ਸਾਲ ਤੋਂ ਵੋਟ ਪਾਉਂਦੇ ਹਾਂ, ਹੈ ਨਾ? 76 ਸਾਲ ਤੋਂ ਜਦੋਂ ਵੀ ਵੋਟ ਲੈਣ ਆਉਂਦੇ ਆ ਸਿਆਸੀ ਬੰਦੇ, 5-6 ਮਹੀਨੇ ਪਹਿਲੋਂ ਆਉਂਦੇ ਆ, ਇਹੋ ਜਿਹੇ ਬਜ਼ੁਰਗ ਕੋਲੇ ਆ ਕੇ ਬਹਿ ਜਾਂਦੇ ਆ, ਇਹ ਮੇਰਾ ਮਾਸੜ ਆ, ਹੈ ਨਾ? ਆਹ ਮੇਰਾ ਫੁੱਫੜ ਆ, ਆਹ ਹੌਲੀ ਜਿਹੀ ਉਮਰ ਦਾ, ਇਹ ਚਾਚਾ ਹੈ, ਉਹ ਸਾਡਾ ਪ੍ਰਾਹੁਣਾ ਹੈ, ਹੈ ਨਾ? ਵੋਟ ਲੈ ਜਾਂਦੇ ਆ। ਵੋਟ ਦੀ ਜਦੋਂ ਤਿਆਰੀ ਕਰਦੇ ਆ, ਹੈ ਨਾ, ਉਦੋਂ ਸਾਡੇ ਲੋਕ ਕਰਦੇ ਆ, ਸਫਾਈ ਸਾਡੇ ਲੋਕ ਕਰਦੇ ਆ, ਕੁਰਸੀਆਂ ਸਾਡੇ ਲੋਕ ਲਾਉਂਦੇ, ਟੈਂਟ ਸਾਡੇ ਲੋਕ ਲਾਉਂਦੇ, ਹੈਂ? ਟੈਂਟ ਸਾਡੇ ਲੋਕ ਲਾਉਂਦੇ, ਇਕੱਠ ਸਾਡੇ ਲੋਕ ਕਰਦੇ, ਨਾਅਰੇ ਸਾਡੇ ਲੋਕ ਲਾਉਂਦੇ, ਭੰਗੜਾ ਸਾਡੇ ਲੋਕ ਪਾਉਂਦੇ ਆ ਕਿ ਜਿਵੇਂ ਬਾਂਦਰ ਮੇਲੇ 'ਚ ਨੱਚਦਾ ਹੈ ਨਾ, ਇਵੇਂ ਹੀ ਆ। ਦੂਸਰੇ ਨੰਬਰ ਤੇ ਹਾਰ ਸਾਡੇ ਲੋਕ ਪਾਉਂਦੇ ਆ, ਸਵਾਗਤ ਕਰਦੇ ਆ, ਲੱਡੂਆਂ ਨਾਲ ਤੋਲਦੇ ਆ, ਵੋਟ ਪਾਉਂਦੇ ਆ। ਵੋਟ ਪਾਉਣ ਤੋਂ ਬਾਅਦ 'ਚ ਸਾਡੀ ਵੋਟ ਦੀ ਬਦੌਲਤ ਸਰਟੀਫਿਕੇਟ ਮਿਲਦਾ, ਫਿਰ ਗੱਡੀਆਂ ਮਿਲਦੀਆਂ, ਖਰਚੇ ਮਿਲਦੇ ਆ, ਦਫ਼ਤਰ ਮਿਲਦੇ ਆ, ਤਨਖਾਹ ਮਿਲਦੀ ਆ। ਤਨਖਾਹ ਵੀ ਸਾਡੇ ਲੋਕਾਂ ਤੋਂ ਮਿਲਦੀ ਹੈ, ਹੈ ਨਾ? ਹੁਣ ਤੁਸੀਂ ਤਨਖਾਹ ਦਿੰਦੇ ਨਹੀਂ। ਮੈਂ ਤੁਹਾਡੀ ਜਾਣਕਾਰੀ ਲਈ ਦੱਸ ਕੇ ਜਾਵਾਂਗਾ ਕਿ ਤੁਸੀਂ 100 ਰੁਪਏ ਦਾ ਕੱਪੜਾ ਲਿਆ, 70 ਰੁਪਏ ਟੈਕਸ ਲੈ ਗਈ। 100 ਰੁਪਏ ਦਾ ਸੌਦਾ ਲਿਆ, 70 ਰੁਪਏ ਟੈਕਸ ਲੈ ਗਈ। ਜੁੱਤੀ ਲਈ ਟੈਕਸ ਲੈ ਗਈ। ਜਿਹੜੀ ਚੀਜ਼ ਲੈਂਦੇ ਹੋ, ਸਰਕਾਰ ਟੈਕਸ ਲੈ ਗਈ। ਸਰਕਾਰ ਟੈਕਸ ਲੈ ਕੇ ਜਦੋਂ ਖਜ਼ਾਨੇ 'ਚ ਆਉਂਦਾ, ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ ਤੁਹਾਡੇ ਪੈਸੇ ਦੀ ਤੇ ਤੁਹਾਡੇ ਕੰਮ ਕਰਨ ਦੀ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਜਦੋਂ ਇਹ ਲੋਕਾਂ ਨੂੰ ਚੁਣਿਆ, ਨੀਵੇਂ ਹੋ ਕੇ ਆਏ, ਕਾਨੂੰਨ ਕਹਿੰਦਾ ਲੋਕ ਪਬਲਿਕ ਦੇ ਨੁਮਾਇੰਦੇ ਆ, ਨੀਵੇਂ ਲੋਕ ਆ, ਪਬਲਿਕ ਨੇ ਦਇਆ ਕੀਤੀ, ਚੋਣ ਕੀਤੀ, ਤਾਂ ਇਹਦੀ ਜ਼ਿੰਮੇਵਾਰੀ ਆ ਕੰਮ ਕਰਨ ਦੀ, ਵਿਕਾਸ ਕਰਨ ਦੀ, ਰੁਜ਼ਗਾਰ ਲਾਗੂ ਕਰਾਉਣ ਦੀ, ਸੰਵਿਧਾਨ ਲਾਗੂ ਕਰਾਉਣ ਦੀ, ਇਨਸਾਫ ਲਾਗੂ ਕਰਾਉਣ ਦੀ, ਇਹ ਜ਼ਿੰਮੇਵਾਰੀ। ਲੇਕਿਨ ਉਹ ਲੋਕ ਜ਼ਿੰਮੇਵਾਰੀ ਨਹੀਂ ਸਮਝਦੇ। ਉਹ ਕੁਰਸੀ ਤੇ ਬੈਠਦੇ ਆ ਮਜ਼ਬੂਤ ਹੋ ਕੇ, ਬੈਠਦਿਆਂ ਨਾਲ ਹੀ ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਸਾਡੀ ਸਰਕਾਰ ਦੇ ਕਦੋਂ ਦੇਗੀ? 4 ਸਾਲ 6 ਮਹੀਨਿਆਂ ਬਾਅਦ ਫਿਰ ਦੁਬਾਰਾ। ਇਹੀ ਚੱਲਦਾ ਆਂਦਾ 76 ਸਾਲ,
ਟੱਕਰਨਾ ਮੁੜ ਵੀ ਕੁਛ ਨਹੀਂ ਮਿਲਣਾ ਨੂੰ, ਮੁੜ ਵੀ ਕੁਛ ਨਹੀਂ।
ਹਨਾ?
ਮਿਲਣਾ ਮੁੜ ਵੀ ਕੁਛ ਨਹੀਂ, ਮੈਂ ਦੁਬਾਰੇ ਭਰ ਲਈ।
ਮਿਲਣਾ ਫਿਰ ਨਹੀਂ।
ਫਿਰ ਨਹੀਂ ਮਿਲਣਾ ਕੁਛ।
ਅੱਛਾ ਚਲੋ, ਹੁਣ ਆਪਾਂ ਦੋਵੇਂ ਲੜਦੇ ਆਂ ਭੈਣ ਭਰਾ, ਬਾਕੀ ਸਾਰੇ ਸੁਣਨਗੇ। ਭੈਣ ਜੀ, ਘਰੇ ਨਲਕਾ ਲੱਗਾ ਕਿ ਟੂਟੀ? ਘਰੇ
ਘਰੇ ਬੋਰ, ਮੋਟਰ ਲੱਗੀ।
ਨਲਕੇ ਚੱਲਦੇ ਸੀ।
ਮੋਟਰ ਲੱਗੀ ਆ।
ਹੁਣ ਮੋਟਰ ਲੱਗੀ।
ਉਹਨੂੰ ਆਵਾਜ਼ ਦੇ, ਪਾਣੀ ਦੇ ਦੇ ਦਾ ਮਾੜਾ ਜਿਹਾ ਦੇ ਜੂ। ਹਾਂਜੀ।
ਪਾਣੀ ਤਾਂ ਉਹ ਹੁਣ
ਉਹ ਪਾਣੀ ਦੀ ਲਿਆਓ ਆਵਾਜ਼।
ਚਲਾਨ ਜਾਣਾ ਪਊਗਾ, ਫਿਰ ਪਾਣੀ ਲੈ ਕੇ ਆਉਣਾ। ਅੱਛਾ ਚਲੋ, ਕਰਿਆਨੇ ਵਾਲੀ ਦੁਕਾਨ ਵਾਲੇ ਆ, ਮੇਰੇ ਹਿਸਾਬ ਨਾਲ ਕੋਈ ਕਰਿਆਨੇ ਵਾਲੀ ਦੁਕਾਨ ਵਾਲਾ ਹੋਊਗਾ। ਆਪਾਂ ਕਰਿਆਨੇ ਵਾਲੀ ਦੁਕਾਨ ਦੇ ਅੱਗੇ ਖੜ੍ਹ ਜਾਈਏ, ਬੋਲੀਏ ਤੇ ਸੌਦਾ ਤੋਲੂ ਕਿ ਬਿਨ ਬੋਲਣ ਤੋਂ ਤੋਲ ਦੂ?
ਬੋਲਾਂ ਤੇ ਤੋਲੇ ਤਾਂ ਐਵੇਂ ਨੂੰ ਕੀ ਪਤਾ ਹੈ।
ਡਾਕਟਰ ਕੋਲੇ ਜਾਈਏ, ਦੁੱਖ ਦੱਸਣਾ ਪਊ ਕਿ ਖੜੇ ਨੂੰ ਟੀਕਾ ਲਾ ਦੂ?
ਕੀ ਦੱਸਣਾ ਪੈਂਦਾ ਵੀ
ਪਤਾ ਲੱਗ ਹੀ ਜਾਂਦਾ ਡਾਕਟਰ ਨੂੰ, ਡਾਕਟਰ।
ਹੁਣ ਤੁਸੀਂ ਆਪ ਹੀ ਬੋਲੀ ਜਾਂਦੇ ਹੋ ਤੇ ਇਹਦੇ ਤੇ ਤੁਹਾਨੂੰ 32,000 ਰੁਪਈਆ ਮਿਲਣਾ ਸਾਲ ਦਾ।
ਹਾਂ, ਤੇ ਬੋਲਣ ਫਿਰ ਵੀ ਨਹੀਂ ਜਾਂਦਾ,
ਇਹ ਤੁਸੀਂ ਘਰੇ ਚੁੱਪ ਕਰਕੇ ਬੈਠੇ, ਇਹਦੇ ਲਈ ਤੁਸੀਂ ਕਿੱਥੇ ਮਿਲਦੇ ਪਏ?
ਇਹ ਸੁਣੀ ਜਾਂਦੇ ਨੇ।
ਜੇ ਤੂੰ ਸੁਣਨਾ ਹੈ ਤੇ ਫਿਰ ਤੂੰ ਇਹਨਾਂ ਦੇ ਗਰੀਬੀ ਜਨਤਾ ਦੇ।
ਕੋਈ ਮਗਰ ਨਹੀਂ ਲੱਗਦਾ।
ਹਾਂ, ਪਰਸੋਂ ਦੇ ਆਏ ਨੇ ਵੀਰੇ, ਪਰਸੋਂ ਦੇ ਆਏ ਨੇ।
ਤੁਰ ਪਏ ਤਾਂ ਮਮਦੋਟ ਦੇ ਵਿੱਚ ਨਿਕਲ ਜਾਣਗੇ ਤੇ।
ਮੈਂ ਸਫਾਈ ਕਰ ਰਹੀ ਹਾਂ, ਕੋਈ ਗੱਲ ਫਰਿਆਦ ਨਹੀਂ ਸੁਣ ਰਿਹਾ। ਕਿਸੇ ਨੇ ਕੋਈ ਆਵਾਜ਼ ਮਾਰਨੀ, ਕਿਸੇ ਨੇ ਕੋਈ ਮਾਰਨੀ, ਕਿਸੇ ਨੇ ਕੋਈ। ਫਿਰ ਰਾਤੀ ਆਵਾਜ਼ ਦਵਾਈ ਹੈ।
ਪਤਾ ਹੀ ਤੁਹਾਨੂੰ ਤਾਂ, ਤੁਸੀਂ ਆਵਾਜ਼ ਦਵਾਣੀ, ਕਿਹਨੇ ਆਵਾਜ਼ ਦਵਾਣੀ?
ਅਜੇ ਲੋਕ ਜੋੜਾ। ਫਿਰ ਆਪਣੇ ਪਰ ਦਾਤਰੀ ਫੜ, ਨਿਗੜਾ ਫੜ, ਕਿੱਥੇ ਮਰਜ਼ੀ ਕਰੋ। ਆਪਾਂ ਕੋਈ
ਗੱਲਾਂ ਪਤਾ ਹੀ ਤੁਹਾਨੂੰ ਹੈ, ਸਾਨੂੰ ਤਾਂ ਪਤਾ ਹੀ ਨਹੀਂ ਤੇ ਅਸੀਂ ਆਵਾਜ਼ ਕਿੱਥੋਂ ਕਿਉਂ ਬਈ?
ਕੋਈ ਚਿੱਠੀ ਆਈ ਹੈ ਜਾਂ ਕੋਈ
ਆਪਾਂ 24 ਘੰਟੇ ਗੁਰਦੁਆਰੇ ਰਹਿੰਦੇ ਹਾਂ ਨਾ। ਆਪਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ ਤੇ ਆਵਾਜ਼ ਆਪਾਂ ਕਿੱਥੋਂ ਦਵਾ
ਬੁੱਧਵਾਰ ਨੂੰ ਰਾਜੇ ਤੁਸੀਂ ਵੇਖਣ ਜਾਣਾ ਸਿਰਫ ਵੀ ਇਹ ਕੀ ਕਰਦਾ ਪਿਆ ਬਾਈ ਸਾਡਾ, ਜਿਹੜਾ ਸਾਡੇ ਚ ਆਇਆ ਹੈ ਨਾ। ਉਸ ਤੋਂ ਬਾਅਦ ਮੈਂ ਇੱਕ ਹਫ਼ਤਾ ਲਾ ਦਿਆਂਗਾ ਆਹ ਤੁਹਾਡੇ ਏਸੀ ਦੀ ਮੁੱਦਕੀ ਸਾਰੀ ਚੱਲ ਪਈ ਆ। ਮਮਦੋਟ 'ਚ ਇੱਕ ਹਫ਼ਤਾ ਲਾ ਦਿਆਂਗੇ, ਉਸ ਤੋਂ ਬਾਅਦ ਤਲਵੰਡੀ ਲਾ ਦਿਆਂਗੇ। ਇਹ ਤਿੰਨ ਹੀ ਚੀਜ਼ਾਂ ਨੇ, ਜਿਹੜੇ ਤਿੰਨ ਹੀ ਕਸਬੇ ਆ ਜਿਹੜੇ ਦਿਹਾਤੀ ਏਰੀਏ 'ਚ ਆਉਂਦੇ। ਅਸੀਂ ਸ਼ਹਿਰੀ ਸਕੀਮ ਨਹੀਂ ਮੰਗਦੇ, ਅਸੀਂ ਦਿਹਾਤੀ ਸਕੀਮ ਮੰਗਦੇ ਹਾਂ। ਦੋ ਜਗ੍ਹਾ ਤੇ ਲਿਖੀ ਹੋਈ ਆ। ਪਹਿਲੇ ਨੰਬਰ ਤੇ ਸਰਕਾਰ ਨੇ ਇੱਥੇ ਦਿੱਤੀ ਤੁਹਾਨੂੰ ਲਿਖ ਕੇ, ਇਹਨੂੰ ਅਜੇ ਕੈਂਸਲ ਕਿਤੇ ਨਹੀਂ ਕੀਤਾ, ਚਿੱਠੀ ਕਿਤੇ ਵੀ ਨਹੀਂ ਕੱਢੀ। ਦੂਸਰੇ ਨੰਬਰ ਤੇ ਕਿ ਦਿਹਾਤੀ ਵੋਟ ਤੁਹਾਡੀ ਹੈ ਐਮਐਲਏ ਦੀ, ਦਿਹਾਤੀ, ਅਸੀਂ ਦਿਹਾਤੀ ਏਰੀਏ 'ਚ ਆ, ਗਰੀਬ ਏਰੀਏ 'ਚ ਆ, ਸਾਡਾ ਰੁਜ਼ਗਾਰ ਕਿਵੇਂ ਖੁੱਲ੍ਹੂ ਸਰਕਾਰ? ਤੀਸਰੀ ਗੱਲ ਹੈ ਕਿ ਨਗਰ ਪਾਲਿਕਾ ਆ ਗਈ, ਠੀਕ ਆ, ਅਸੀਂ ਨਹੀਂ ਰਹਿਣਾ ਚਾਹੁੰਦੇ, ਸਾਨੂੰ ਧੱਕੇ ਨਾਲ ਕਿਵੇਂ ਕੋਈ ਰੱਖ ਲੂਗਾ? ਕਿਉਂ ਬਈ, ਕਰੋ ਭੰਗ ਇਹਨੂੰ, ਨਹੀਂ ਤਾਂ ਨਰੇਗਾ ਚਲਾ ਦਿਓ, ਹੈ ਨਾ? ਇਹਦੇ ਲਈ ਆਪਾਂ ਨੂੰ ਥੋੜ੍ਹਾ ਜਿਹਾ ਜ਼ੋਰ ਲਾਉਣਾ ਪਏਗਾ। ਜੇ ਤੁਸੀਂ ਕਹੋ ਚੁੱਪ ਕਰਕੇ ਤੇ ਐਵੇਂ ਮਿਲ ਜੂ, ਐਵੇਂ ਨਹੀਂ ਮਿਲਣਾ। ਜੁੜਨਾ ਪੈਣਾ। ਮਹੀਨੇ ਚੋਂ ਇੱਕ ਵਾਰੀ ਜਾਣਾ ਕੋਈ ਔਖਾ ਨਹੀਂ? ਮਹੀਨੇ ਚੋਂ ਇੱਕ ਵਾਰੀ ਔਖਾ ਕੋਈ ਵੀ ਜਾਣਾ, ਹੈ ਨਾ?
ਕੋਈ ਨਹੀਂ ਔਖਾ।
ਹੁਣ ਅਗਲਾ ਆਪਸ਼ਨ ਆ ਕਿ ਜੇ ਏਡੀਸੀ ਨੇ ਕਹਿ ਤਾ, ਐਨੂੰ ਸੁਣੋ ਭੈਣ ਜੀ, ਜੇ ਏਡੀਸੀ ਨੇ ਕਹਿ ਤਾ ਵੀ ਠੀਕ ਆ, ਮੈਂ ਪਰਮਿਸ਼ਨ ਲੈਣੀ ਮੁੱਖ ਮੰਤਰੀ ਕੋਲੋਂ, ਮੈਂ ਲਿਖਣਾ, ਤੇ ਆਪਾਂ ਨਾਲ ਉਹਦੀ ਇੱਕ ਚਿੱਠੀ ਜਿਹੜੀ ਲਿਖੀ ਹੋਈ ਲੈ ਲਾਂਗੇ ਤੇ ਆਪਾਂ ਇਕੱਠੇ ਹੋ ਕੇ ਮੁੱਖ ਮੰਤਰੀ ਕੋਲ ਚੱਲ ਜਾਂਗੇ, ਰੱਖ ਇੱਥੇ, ਹੈ ਨਾ? ਜੇ ਮੁੱਖ ਮੰਤਰੀ ਕਹਿੰਦਾ ਹੈ ਕਿ ਮੈਂ ਨਹੀਂ ਦੇ ਸਕਦਾ, ਤਾਂ ਫਿਰ ਉਸ ਦਾ ਅਗਲਾ ਐਕਸ਼ਨ ਹੋਰ ਹੈਗਾ, ਉਹ ਅਜੇ ਆਪਾਂ ਸੀਕ੍ਰੇਟ ਰੱਖਣਾ। ਕੰਮ ਚੱਲੇਗਾ ਤੁਹਾਡਾ, ਇਹ ਗਰੰਟੀ ਹੈ। ਹਾਂ, ਨਵੀਂ। ਇਸ ਲਈ ਹੁਣ ਤੁਸੀਂ ਵੇਖੋ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਨਾ ਕਿ ਮੇਰੇ ਕੋਲ ਸਮਾਂ ਥੋੜ੍ਹਾ ਹੈ, ਹੈ ਨਾ, ਹੋਰ ਵੀ ਪਿੰਡ 'ਚ ਜਾਣਾ, ਤੁਸੀਂ ਅਗਲੀ ਜਿਹੜੀ ਮੀਟਿੰਗ ਬਣਾਉਣੀ ਹੈ ਨਾ, ਆਪਾਂ ਸਾਂਝੀ ਥਾਂ ਤੇ ਰੱਖ ਲਾਂਗੇ।
ਇਹ ਸਾਂਝੀ ਥਾਂ।
ਹਾਂ, ਨਾ, ਦੂਜੇ ਵੀ ਕਸਬੇ ਆ ਜਾਣ, ਜਿਹੜੇ ਨੇੜੇ ਨੇੜੇ ਆਉਂਦੇ, ਮਮਦੋਟ ਦੇ ਇਕੱਠੇ ਹੋ ਜਾਣ, ਹੈ ਨਾ? ਤੀਸਰੀ ਵਾਰ ਨੂੰ ਫਿਰ ਆਪਾਂ ਬਸਤੀਆਂ 'ਚ ਵੜ ਚੱਲਾਂਗੇ।
ਤਾਂ ਫਿਰ ਜਦੋਂ ਆਪਾਂ ਸਮਝ
ਇੱਥੇ ਹੀ ਆ ਜਾਂਦੇ ਨੇ ਤਕਰੀਬਨ। ਇਹ ਥਾਂ ਖੁੱਲ੍ਹਾ ਇੱਥੇ।
ਮਮਦੋਟ ਸਰ, ਇਹ ਚਾਰ ਚੁਫੇਰਾ ਦੋ ਪਿੰਡ ਅੱਗੇ ਨੇ, ਜੱਲੋਕੇ ਸੇਠਾਂ।
ਉੱਥੋਂ ਹੋ ਆਏ ਨੇ।
ਬਸ ਉਹੀ ਨਾਲ ਨਾਲ।
ਇੱਧਰ ਵੀ ਹੈਗੇ ਆ।
ਹਾਂ, ਜਗਜੀਤ ਸਿੰਘ ਦੀ ਬਸਤੀ।
ਉੱਧਰ ਵੀ ਹੈਗੇ ਆ।
ਜਗਜੀਤ ਸਿੰਘ ਦੀ ਬਸਤੀ ਤੇ ਜੱਲੋਕੇ ਤੇ ਸੇਠਾਂ ਵਾਲਾ।
ਜਿੰਨੇ ਕਮੇਟੀ ਚ
ਚਲੋ, ਹੁਣ ਤੁਸੀਂ ਜਿੰਨਾ ਕੁ ਜ਼ੋਰ ਲਾ ਸਕਦੇ ਹੋ, ਬੁੱਧਵਾਰ 4 ਤਰੀਕ ਦਾ ਲਾਓ, ਉਸ ਤੋਂ ਬਾਅਦ ਅਗਲਾ ਪਲਾਨ ਬਣਾਏਗਾ, ਠੀਕ ਹੈ? ਇਹ ADC D ਦੇ ਦਫ਼ਤਰ, ਇਹਨਾਂ ਨੂੰ ਪਤਾ। ਹਾਂ, ਤਾਂ ਤੁਸੀਂ ਮੇਰੇ ਕੋਲ ਆਹ ਗਰੁੱਪ 'ਚ ਜਿਹੜੀ ਇੱਥੇ ਇੱਕ ਅਸੀਂ ਖਬਰ ਭੇਜੀ, ਬਣਾਈ ਆ, ਲੱਗੀ ਆ, ਉਹ ਲੈਣਾ ਤੇ ਕੋਈ ਮੇਰੇ ਨਾਲ ਨੰਬਰ ਅਟੈਚ ਕਰ ਲਓ।
ਫਿਰੋਜ਼ਪੁਰ।
ਨੰਬਰ ਹੈਗਾ ਮੇਰਾ 88
ਤੂੰ ਗਰੁੱਪ 'ਚ ਪਾ ਦੇ।
ਨੰਬਰ ਹੈਗਾ 8872566005, ਠੀਕ ਹੈ? ਨਾਲ 6005, ਪ੍ਰਧਾਨ ਬੱਗਾ ਸਿੰਘ ਆਪਣਾ ਨਾਮ ਆ। ਆਮ ਜਿਹੜਾ ਪਿੰਡਾਂ 'ਚ ਨਰੇਗਾ ਚੱਲਦਾ ਪਿਆ, 2004 ਤੋਂ ਲੈ ਕੇ ਧਰਨੇ ਲਾਉਣ ਲੱਗੇ ਆ ਫਿਰੋਜ਼ਪੁਰ ਸਿਟੀ ਤੋਂ। ਇੱਕ ਗੱਲ, ਹਾਂ, ਫਿਰੋਜ਼ਪੁਰ ਸਿਟੀ ਤੋਂ। ਇੱਕ ਗੱਲ ਹੋਰ ਸਿੱਖ ਲਓ, ਤੁਹਾਨੂੰ ਸਾਰਿਆਂ ਨੂੰ ਪਤਾ ਨਾ ਕਿ ਕਿਸਾਨ ਦਿੱਲੀ ਗਏ ਸੀਗੇ ਤੇ ਬਣਿਆ ਹੋਇਆ ਮੋਦੀ ਦਾ ਕਾਨੂੰਨ ਤੋੜ ਕੇ ਵਾਪਸ ਆਏ ਸੀ, ਹੈ ਨਾ? 6005, ਹੈ ਨਾ? ਪਰ ਤੁਹਾਡਾ ਤਾਂ ਇਤਿਹਾਸ ਬਣਿਆ ਹੋਇਆ, ਤੁਸੀਂ ਲਾਗੂ ਕਰਾਉਣਾ।
ਨੰਬਰ ਸੇਵ ਹੈ।
ਪਰ ਇਕੱਠੇ ਹੋਣ ਦੀ, ਇਕੱਠੇ ਹੋਣ ਤੋਂ ਬਿਨਾਂ ਨਹੀਂ। ਹਾਂਜੀ।
ਇਹ ਸਾਡੇ ਪਲਾਟ ਉਦੋਂ ਬਣੇ ਸੀ। ਹਾਂ। ਉਦੋਂ ਬਾਅਦ ਸਾਨੂੰ ਕੋਈ ਚੀਜ਼ ਨਹੀਂ, ਨਾ ਸਪੀਡ ਲੱਗੀ, ਨਾ ਕੋਈ ਹਾਜ਼ਰੀ ਲੱਗੀ, ਨਾ ਕਿਸੇ ਬੁਲਾਇਆ ਸਾਨੂੰ।
ਪ੍ਰਧਾਨ ਬੱਗਾ ਸਿੰਘ, ਫਿਰੋਜ਼ਪੁਰ। ਕੋਈ ਗੱਲ ਨਹੀਂ, ਅਗਲੀ ਮੀਟਿੰਗ ਤੁਸੀਂ ਜ਼ਿੰਮੇਵਾਰੀ ਨਾਲ ਲਿਆ ਜੇ ਐਤਕੀ ਤਾਂ ਸਿੱਧਾ ਆਹ ਫੋਟੋ ਕਾਪੀਆਂ ਬਣ ਜੀ ਦੇਣਾ। ਇੱਕ ਕੱਲਾ ਜਿਹਦਾ ਜੌਬ, ਇਹਦੇ ਜੌਬ ਕਾਰਡ 'ਚ ਨਾਮ ਆ, ਉਹਦੀ ਫੋਟੋ ਕਾਪੀ ਲਿਆ ਜੇ, ਨੰਬਰ ਸ਼ੋ ਹੁੰਦਾ ਹੋਵੇ। ਇਹਦਾ ਆਧਾਰ ਕਾਰਡ ਵੀ, ਇਹਦਾ ਬੈਂਕ ਖਾਤਾ। ਉਸ ਤੋਂ ਬਾਅਦ ਲਿਸਟ ਬਣਾਉਣੀ ਆ। ਲਿਸਟ ਤੁਸੀਂ ਕਿੰਨੀ ਕੁ ਬਣਾ ਸਕਦੇ ਹੋ, ਬਣਾ ਲਓ ਜੋਰਾਂ ਨਾਲ। ਉਹ ਆਪਾਂ ਬੁੱਧਵਾਰ ਨੂੰ ਉੱਥੇ ਇਕੱਠੇ ਹੋਵਾਂਗੇ, ਉਹ ਜਮ੍ਹਾਂ ਹੋ ਜਾਏਗੀ। ਉਸ ਤੋਂ ਬਾਅਦ ਅਗਲੀ ਆਪਾਂ ਹੋਰ ਬਣਾਉਣੀ ਸ਼ੁਰੂ।
ਦਿਹਾੜੀ ਦੇ ਉਹਦੇ ਟਾਈਮ।
ਉਹਨਾਂ ਦੇ ਆਧਾਰ ਕਾਰਡ, ਬੈਂਕ ਖਾਤਾ, ਉਹ ਨਾਲ ਅਟੈਚ ਕਰੋ ਦੋ, ਉਹ ਵੀ ਆਪਾਂ ਲਿਸਟ ਬਣਾ ਲਾਂਗੇ ਵੀ ਕਿੰਨੇ
ਵੀਡੀਓ ਬਣਾ।
ਪਰਿਵਾਰ ਚ ਚਾਰ ਬੰਦੇ ਨੇ,
ਨਹੀਂ, ਜਿਹੜੇ ਵਿਆਹੇ ਆ ਵੱਖਰੇ ਵੱਖਰੇ ਨੇ। ਹਾਂ, ਪਹਿਲੋਂ ਆਪਣੀ ਲੜਾਈ ਸ਼ੁਰੂ ਹੋਏਗੀ, ਅਜੇ ਫਸਿਆ ਹੋਇਆ ਕੰਮ, ਕਿਉਂ ਬਈ?
ਅਰੇ ਕੰਮ
ਓਏ
ਲੜਾਈ ਆ ਗਈ।
ਓ ਸਾਹ ਨਾਲ ਗੱਲ ਕਰ ਯਾਰ।
ਮੁੰਡਾ ਠੀਕ।